ਵੀ ਕੋਈ ਇੱਥੇ ਅਹ, ਉਹ ਝਗੜਾ ਝੁਗੜਾ ਨਾ ਹੋ ਜਾਏ, ਆਪਣੀ ਪੂਰੀ ਤਿਆਰੀ ਨਾਲ ਸੱਤਰ ਅੱਸੀ ਬੰਦੇ ਇਕੱਠੇ ਹੋ ਕੇ ਤੁਸੀਂ ਕਿਸੇ ਪਲਾਂਟ ਤੇ ਰੇਡ ਮਾਰਦੇ ਹੋ, ਉਹਨਾਂ ਨੂੰ ਕੋਈ ਹੱਕ ਹੈਗਾ ਇੱਥੇ ਜਾਣ ਦਾ? ਐਮਐਲਏ ਹੋ, ਸਾਡੇ ਵੀ ਐਮਐਲਏ ਹੋ, ਪਹਿਲਾਂ ਤੁਹਾਨੂੰ ਅਗਰ ਕੋਈ ਕਹਿੰਦਾ, ਤੁਹਾਨੂੰ ਕੋਈ ਸ਼ੱਕ ਪੈਂਦਾ, ਤੁਸੀਂ ਆਓ, ਆ ਕੇ ਚੈੱਕ ਕਰੋ, ਆਪਣੀ ਤਸੱਲੀ ਕਰੋ। ਜਦੋਂ ਪਲਾਂਟ ਤੇ ਆਏ ਨੇ ਉਹ, ਉਹਨਾਂ ਨੂੰ ਕਿਹਾ ਗਿਆ ਸਾਡੇ ਟੈਕਨੀਕਲ ਡਾਇਰੈਕਟਰ ਪ੍ਰਦੀਪ ਸਿੰਘ ਜੀ ਵੱਲੋਂ, ਆਓ ਸਰ, ਤੁਹਾਨੂੰ ਅਸੀਂ ਪਲਾਂਟ ਵਿਜ਼ਿਟ ਕਰਾ ਦਈਏ। ਉਹ ਕਹਿੰਦਾ ਮੈਂ ਪਲਾਂਟ ਨਹੀਂ ਦੇਖਣਾ, ਸਭ ਧਾਂਦਲੀ ਹੈ। ਮਤਲਬ ਜਿਹੜੇ ਐਨਜੀਟੀ ਜਾਂ ਸੀਪੀਸੀਬੀ, ਜਿਹੜੇ ਵੱਡੇ ਵੱਡੇ ਅਦਾਰੇ, ਈਵਨ ਹਾਈ ਕੋਰਟ ਤੱਕ ਨੇ ਕਹਿ ਦਿੱਤਾ ਵੀ ਜਿਹੜਾ ਬੁੱਢਾ ਨਾਲਾ, ਇਹਦੇ ਵਿੱਚ ਕੋਈ ਕ੍ਰੋਮ ਜਾਂ ਕੋਈ ਏਦਾਂ ਦਾ ਨਹੀਂ ਪਾਇਆ ਗਿਆ ਜਿਹੜਾ ਕਿ ਇਲੈਕਟ੍ਰੋਪਲੇਟਿੰਗ ਨਾਲ ਸੰਬੰਧਿਤ ਹੋਵੇ, ਸਿਰਫ ਉਹ ਡਾਈਂਗ ਦੇ ਕੈਮੀਕਲ ਪਾਏ ਗਏ ਨੇ। ਬਾਵਜੂਦ ਇਸਦੇ ਵੀ ਇੱਕ ਐਮਐਲਏ, ਮਤਲਬ ਇੱਕ ਮੇਰੇ ਹਿਸਾਬ ਨਾਲ ਬੜਾ ਜ਼ਿੰਮੇਵਾਰ ਇਨਸਾਨ ਹੁੰਦਾ, ਪਰ ਉਹ ਐਨੀ ਗੈਰ ਜ਼ਿੰਮੇਵਾਰੀ ਦਿਖਾਈ ਗਈ ਕਿ ਉਹਨਾਂ ਨੇ ਸਿੱਧਾ ਉੱਥੇ ਇਲਜ਼ਾਮ ਦੂਸ਼ਣਬਾਜ਼ੀ ਸ਼ੁਰੂ ਕਰਤੀ। ਔਰ ਦੇਖੋ, ਮੈਂ ਤਾਂ ਗੱਲ ਇੱਕ ਹੋਰ ਕਹਿੰਦੇ, ਮੈਂ ਵਿਜੀਲੈਂਸ ਦੀ ਇਨਕੁਆਇਰੀ ਕਰਾਣੀ ਹੈ। ਉਹਨੂੰ ਇਹ ਨਹੀਂ ਪਤਾ ਵਿਚਾਰੇ ਨੂੰ, ਜਾਂ ਤੇ ਉਹਨਾਂ ਨੌਲੇਜ ਘੱਟ ਹੈ, ਲੈਕ ਆਫ ਨੌਲੇਜ ਹੈ। ਵਿਜੀਲੈਂਸ ਦੀ ਇਨਕੁਆਇਰੀ ਉੱਥੇ ਹੁੰਦੀ ਹੁੰਦੀ ਹੈ ਜਿੱਥੇ ਸਰਕਾਰੀ ਪੈਸਾ ਲੱਗਾ ਹੋਵੇ। ਪਰ ਉਹ ਵਿਜੀਲੈਂਸ ਉਹਨਾਂ ਨੂੰ ਸ਼ਾਇਦ ਕਿਸੇ ਨੇ ਕਿਹਾ ਹੈ ਵਿਜੀਲੈਂਸ ਜਿੱਥੇ ਜਾਣਾ ਕਹਿ ਦੇਣਾ, ਉਹਨਾਂ ਨੇ ਵਿਜੀਲੈਂਸ ਦੀ ਇਨਕੁਆਇਰੀ ਵੀ ਸਾਡੇ ਕੋਲ ਜਿਹੜੀ ਮਰਜ਼ੀ ਇਨਕੁਆਇਰੀ ਕਰਾ ਲਓ। ਜਿੱਥੇ ਹੋਰ ਆ ਕੇ ਚੈੱਕ ਕਰਦੇ, ਤੁਸੀਂ ਆ ਕੇ ਪੰਜਾਹ ਵਾਰੀ ਚੈੱਕ ਕਰੋ, ਸਾਨੂੰ ਕੋਈ ਦਿੱਕਤ ਨਹੀਂ। ਸਾਨੂੰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਇੰਡਸਟਰੀ ਇਸ ਸੀਟੀਪੀ ਨਾਲ ਜੁੜੀ ਹੋਈ ਹੈ, ਕਿ ਜਿਹੜੀ ਲੁਧਿਆਣਾ ਦੀ ਲਾਈਫ ਲਾਈਨ ਹੈ, ਤੁਸੀਂ ਉਹਦੇ ਵਿੱਚ ਬਿਨਾਂ ਕੋਈ ਫੈਕਟ ਐਂਡ ਫਿਗਰ ਨੂੰ ਦੇਖਿਆ ਹੋਇਆ ਆ ਕੇ ਇੱਕ ਰੇਡ ਕਰਦੇ ਹੋ, ਫਿਰ ਆਪ ਉੱਤੇ ਇਲਜ਼ਾਮਬਾਜ਼ੀ ਲਾ ਕੇ ਚਲੇ ਜਾਂਦੇ ਹੋ। This is not fair, ਇਹ ਅਨਕਾਲਡ ਫਾਰ ਹੈ। ਤੁਸੀਂ ਆਓ, ਤੁਸੀਂ ਦੇਖੋ, you are most welcome. ਔਰ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਡਾਈਂਗ ਦਾ ਯੂਨਿਟ ਵੀ ਹੈ, ਜੇ ਕੋਈ ਦਿੱਕਤ ਆ, ਤੁਸੀਂ ਅਹ, ਸਰਕਾਰ ਤੇ ਬੈਠੇ ਹੋ, ਤੁਸੀਂ ਕੋਈ ਅਹ, ਵਧੀਆ ਟੈਕਨੀਸ਼ੀਅਨ ਹਾਇਰ ਕਰੋ, ਵਧੀਆ ਤੁਸੀਂ ਟੈਕਨੋਲੋਜੀ ਦੇਖੋ ਜਿਹੜੀ ਬਾਹਰਲੇ ਸਟੇਟ ਚੱਲਦੀ ਪਈ, ਉਹ ਟੈਕਨੋਲੋਜੀ ਲੈ ਕੇ ਉਹਨੂੰ ਅਪਗ੍ਰੇਡ ਕਰੋ, ਇਹਨੂੰ ਠੀਕ ਕਰੋ ਤਾਂ ਕਿ ਜਿਹੜੀ ਪ੍ਰੋਬਲਮ ਸੋਲਵ ਹੋਵੇ। ਆਪਾਂ ਪ੍ਰੋਬਲਮ ਤੇ ਸੋਲਵ ਕੀਤੀ ਨਹੀਂ, ਆਪਾਂ ਇਹ ਕੋਸ਼ਿਸ਼ ਕੀਤੀ ਦਿਖਾਉਣ ਦੀ ਵੀ ਜੇ ਇੱਕ ਇੰਡਸਟਰੀ ਬੰਦ ਹੋ ਗਈ ਤਾਂ ਆਪਾਂ ਦੂਜੀ ਇੰਡਸਟਰੀ ਬੰਦ ਕਰਾ ਦਈਏ। ਪੰਜਾਬ ਦੇ ਵਿੱਚ ਇੱਕ ਆਪਾਂ ਇੱਕ ਹਿਊ ਐਂਡ ਕਰਾਈ ਕ੍ਰੀਏਟ ਕਰਾ ਦਈਏ, ਇੱਕ ਅਫਰਾ ਤਫਰੀ ਦਾ ਮਾਹੌਲ ਬਣਾ ਦਈਏ ਤਾਂ ਜੋ ਸਰਕਾਰ ਆਨਨ ਫਾਨਨ ਕੋਈ ਡਿਸੀਜਨ ਲਵੇ। ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਅਨਕਾਲਡ ਫਾਰ ਨੇ। ਅਸੀਂ ਇਹ ਅਪੀਲ ਕਰਦੇ ਹਾਂ, ਸਾਡੇ ਡਾਈਂਗ ਵਾਲੇ ਦੋਸਤ ਵੀ ਕਈ ਮਤਲਬ ਮਹੀਨੇ ਭਰ ਤੋਂ ਸਾਡੇ ਖਿਲਾਫ ਬਿਆਨ ਦੇ ਰਹੇ ਆ, ਅਸੀਂ ਕਦੇ ਉਹਨੂੰ ਕੰਟਰਾਡਿਕਟ ਨਹੀਂ ਕੀਤਾ, ਕਿਉਂਕਿ ਆਪਸ ਦੇ ਵਿੱਚ ਲੜਨ ਨਾਲ ਕੋਈ ਹੱਲ ਨਹੀਂ ਹੁੰਦਾ, ਹੱਲ ਸਮੱਸਿਆ ਦਾ ਸੋਲੂਸ਼ਨ ਕਰਨਾ ਹੁੰਦਾ। ਸਾਡੀ ਉਹਨਾਂ ਨੂੰ ਬੇਨਤੀ ਆ, ਦੋਸਤੋ, ਆਪਣੀ ਜਿਹੜੀ ਸਮੱਸਿਆ ਆਪਾਂ ਮਿਲ ਕੇ ਹੱਲ ਕਰ ਰਹੇ ਆ। ਕੋਈ ਸਾਡੇ ਕੋਲ ਵੀ ਟੈਕਨੀਕਲ ਨੋ ਹੈਗੀ, ਤੁਹਾਨੂੰ ਕੋਈ ਚਾਹੀਦੀ ਦਿੱਕਤ ਸਾਡੇ ਨਾਲ ਸਾਂਝੀ ਕਰੋ, ਅਸੀਂ ਤੁਹਾਨੂੰ ਦੱਸਦੇ। ਸਾਡੇ ਆਪਰੇਟਰ ਜੀਵੀਆਰ ਦੇ ਬੜੇ ਇਹ ਨੌਲੇਜੇਬਲ ਬੰਦੇ ਨੇ, ਉਹਨਾਂ ਨੇ ਉਹਨੂੰ ਕਈ ਵਾਰੀ ਗਾਈਡ ਕੀਤਾ, ਦੁਬਾਰਾ ਫਿਰ ਗਾਈਡ ਕਰ ਦੇਣਗੇ। ਪਰ ਆਪਾਂ ਆਪਸ ਦੇ ਵਿੱਚ ਨਾ ਭਿੜੀਏ ਔਰ ਆਪਾਂ ਕੋਸ਼ਿਸ਼ ਕਰੀਏ ਜਿਹੜਾ ਰੂਟ ਕਾਜ਼, ਆਪਾਂ ਰੂਟ ਕਾਜ਼ ਫੜੀਏ, ਆਪਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਨਾ ਕਰੀਏ। ਔਰ ਜਿੱਦਾਂ ਕਿਹਾ ਗਿਆ ਹੈ ਕਿ ਜੇ ਸਰਕਾਰ ਕੋਲੋਂ ਨਹੀਂ ਹੁੰਦਾ ਤੇ ਸਾਨੂੰ ਇੰਡਸਟਰੀ ਨੂੰ ਤੁਸੀਂ ਹੈਂਡਓਵਰ ਕਰ ਦਿਓ, ਸਾਨੂੰ ਪਤਾ ਅਸੀਂ ਕਿੱਦਾਂ ਉਹਨੂੰ ਮੈਨੇਜ ਕਰਨਾ। ਵਿਕਾਸ ਜਿੱਦਾਂ ਆਪਣਾ ਫੈਕਟਰੀ ਚਲਾਉਂਦੇ ਆ, ਅਸੀਂ ਵੀ ਮੈਨੇਜ ਕਰ ਲਾਂਗੇ, ਅਸੀਂ ਤੁਹਾਨੂੰ ਬੁੱਢਾ ਦਰਿਆ ਵੀ ਸਾਫ਼ ਕਰਕੇ ਦੇਵਾਂਗੇ।
ਸੋ ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦਾ sir, thank you very much.
Charanjit Vishwakarma ji, ਇਹ ਮੈਂ ਸਮਝਦਾ ਵੀ ਸ਼ੁਰੂ ਤੋਂ ਜਦੋਂ ਦਾ ਬੁੱਢੇ ਨਾਲੇ ਦਾ ਮਸਲਾ ਇਹਨਾਂ ਨੂੰ ਯਾਦ ਹੋਏਗਾ, ਪੀਰਾਮ ਕਮੇਟੀ, ਇੰਦਰਜੀਤ ਪ੍ਰਧਾਨ ਨਾਲ ਅਸੀਂ ਕਈ ਵਾਰ ਉੱਥੇ ਜਾ ਕੇ ਲੜਾਈ ਲੜੀ, ਈਵਨ ਹਾਈ ਕੋਰਟ ਤੱਕ ਵੀ ਕੇਸ ਗਿਆ ਸੀ। ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਬੜੇ ਸ਼ਾਰਟ ਵਿੱਚ ਆਪਣੇ ਵਿਚਾਰ ਸਾਂਝੇ ਕਰਨ, ਕਿਉਂਕਿ ਪ੍ਰੈਸ ਵਾਲਿਆਂ ਦਾ ਵੀ ਕੁਐਸਚਨ ਹੈ, ਆਪਾਂ ਮੀਟਿੰਗ ਕੰਕਲੂਡ ਕਰਨੀ ਹੈ। ਮੈਂ ਸਭ ਨੂੰ ਕਹਾਂਗਾ ਇੱਕ ਮਿੰਟ ਤੋਂ ਜ਼ਿਆਦਾ ਨਾ ਲੈਣ।
ਅ, ਸਾਰੇ ਦੋਸਤੋ, ਵੈਸੇ ਤਾਂ ਆਪਾਂ ਨੂੰ ਸਾਰਿਆਂ ਨੂੰ ਗੋਗੀ ਸਾਹਿਬ ਦਾ thanks ਕਰਨਾ ਚਾਹੀਦਾ ਵਾ ਕਿ ਆਪਾਂ ਦੋਸਤ ਸਾਰੇ ਬੜੇ ਦੇਰ ਤੋਂ ਇਕੱਠੇ ਨਹੀਂ ਹੋਏ ਸੀ, ਉਹਨਾਂ ਨੇ ਸਾਰਿਆਂ ਨੂੰ ਇਕੱਠੇ ਕਰ ਦਿੱਤਾ ਹੈ। ਸੋ ਜਿੱਦਾਂ ਉਹ ਭਮਰਾ ਜੀ ਨੇ ਦੱਸਿਆ, ਜਿੱਦਾਂ ਉਹ ਟੀਮ ਲੈ ਕੇ ਉੱਥੇ ਗਏ ਆ, ਵੈਸੇ ਅੱਜ ਤੱਕ ਐਮਐਲਏ ਜਿੰਨੇ ਵੀ ਇੱਥੇ ਬਣ ਰਹੇ ਆ ਜਾਂ ਐਮਪੀ ਵੀ ਬਣ ਰਹੇ ਆ, ਇਹ ਸੁਣਦੇ ਆ ਵੀ ਉਹ ਸਾਡੀ ਹੈਲਪ ਕਰਦੇ ਆ, ਸਾਨੂੰ ਜੇ ਕੋਈ ਪ੍ਰੋਬਲਮ ਆ ਠੀਕ ਕਰਦੇ ਆ। ਇਹ ਪਹਿਲੀ ਵਾਰੀ ਦੇਖਿਆ ਗਿਆ ਵੀ ਜਿਹੜਾ ਪਲਾਂਟ ਚੰਗਾ ਭਲਾ ਚੱਲਦਾ, ਉਹਨੂੰ ਬੰਦ ਕਰਨ ਵਾਸਤੇ ਉਹਨੂੰ ਕੋਈ ਬੰਦ ਕਰੋ। ਸੋ ਅੱਜ ਇੱਕ ਨਵੀਂ ਖਬਰ ਹੋਰ ਇਹਦੇ ਵਿੱਚੋਂ ਆਈ ਹੈ ਵੀ ਉਹ ਕਹਿੰਦੇ ਜਿਹੜੀ ਇੰਡਸਟਰੀ, ਇਲੈਕਟ੍ਰੋਪਲੇਟਿੰਗ ਇੰਡਸਟਰੀ ਚੱਲ ਰਹੀ ਹੈ, ਉਹ ਨਵਾਂ ਸੁਜੈਸ਼ਨ ਭੇਜ ਦਿੱਤਾ ਉਹਨਾਂ ਨੂੰ ਵੀ ਜਿਹੜੇ ਪਲਾਂਟ ਚਲਾ ਰਹੇ ਆ ਇਲੈਕਟ੍ਰੋਪਲੇਟਿੰਗ ਵਾਲੇ, ਉਹਨਾਂ ਦਾ ਪਲਾਂਟ ਜਿਹੜਾ ਸੀਵਰੇਜ ਆ ਉਹ ਬੰਦ ਕਰ ਦਿੱਤਾ ਜਾਵੇ। ਜਿੱਦਾਂ ਜੇਬੀਆਰ ਦਾ ਬੰਦ ਆ ਤਕਰੀਬਨ ਦੋ ਤਿੰਨ ਸਾਲ ਤੋਂ, ਪਾਣੀ ਤਾਂ ਇੱਧਰ ਉੱਧਰ ਹੋ ਹੀ ਨਹੀਂ ਸਕਦਾ ਜਦ ਹੈ ਹੀ ਨਹੀਂ, ਸੀਵਰੇਜ ਹੀ ਨਹੀਂ, ਪਲੱਗ ਆ ਸਾਰਾ ਕੁਝ। ਹੁਣ ਤੁਹਾਡੇ ਉੱਪਰ ਜਿਹੜੀ ਇੰਡਸਟਰੀ ਦੇ ਵਿੱਚ ਨਵਾਂ ਉਹ ਕਰਨ ਕਰਨ ਜਾ ਰਿਹਾ ਵੀ ਜਿਹੜੇ ਇਹਨਾਂ ਦੇ ਇਲੈਕਟ੍ਰੋਪਲੇਟਿੰਗ ਦੇ ਪਲਾਂਟ ਆ, ਉਹਨਾਂ ਦੇ ਵੀ ਸੀਵਰੇਜ ਬੰਦ ਕਰ ਦਿਓ। ਸੋ ਇਹ ਇਦਾਂ ਦੇ ਨਵੇਂ ਨਵੇਂ ਸਕੀਮਾਂ ਇਹ ਗਵਰਨਮੈਂਟ ਲੈ ਕੇ ਆਊਗੀ, ਇਹ ਠੀਕ ਕਰਨ ਦੀ ਬਜਾਏ ਉਹਨੂੰ ਉਲਟਾ ਖਰਾਬ ਕਰ ਰਹੀ ਹੈ। ਸੋ ਮੈਂ ਸਾਰੇ ਦੋਸਤਾਂ ਨੂੰ, ਅੱਜ ਇਹ ਸਾਰੇ ਇਕੱਠੇ ਹੋਏ ਆ, ਬੜੀ ਵਧੀਆ ਗੱਲ ਆ, ਆਪਾਂ ਇਦਾਂ ਹੀ ਇਕੱਠੇ ਹੋ ਕੇ ਇਹ ਕੋਈ ਮਸਲਾ ਹੱਲ ਨਹੀਂ ਵੀ ਨਹੀਂ ਹੋ ਸਕਦਾ ਵਾ। ਇਦਾਂ ਦੇ ਬੜੇ ਐਮਐਲਏ ਇੱਥੇ ਆਪਾਂ ਨੇ ਬਣਾਇਆ ਤੇ ਬੜੇ ਚਲੇ ਗਏ ਆ, ਦੋ ਸਾਲ ਨੇੜੇ ਆ ਗਏ ਆ। ਦੋਸਤੋ, ਇਹ ਤੁਹਾਡਾ ਵਾਅਦਾ ਕਰਦੇ ਆ, ਜੇ ਇਹ ਹੁਣ ਵੀ ਨਹੀਂ ਠੀਕ ਹੋਏ ਤਾਂ ਦੋ ਸਾਲ ਬਾਅਦ ਆਪਾਂ ਇਹਨੂੰ ਠੀਕ ਕਰ ਦਿਆਂਗੇ। Thank you very much.
ਮੈਂ ਬੇਨਤੀ ਕਰਾਂਗਾ ਗਰਗ ਸਾਹਿਬ, ਤੁਸੀਂ ਆਪਣੇ ਵਿਚਾਰ ਦੱਸੋ ਇੱਕ ਮਿੰਟ ਇੱਕ ਮਿੰਟ। ਇੱਕ ਇਹਦੇ ਵਿੱਚ ਦੇਖੋ, ਇਹਨਾਂ ਨੇ ਬੜੀਆ ਬੜਾ ਵਧੀਆ ਚਰਨਜੀਤ ਨੇ ਪੁਆਇੰਟ ਕਿਹਾ ਵੀ ਇੰਡਸਟਰੀ ਨੂੰ ਨਾ ਹਰ ਕੋਈ ਐ ਸਮਝਦਾ ਹੈ, ਜੇ ਕੋਈ ਇੰਡਸਟਰੀ ਦੇ ਇਦਾਂ ਦੀ ਭੀੜ ਆਏਗੀ ਤਾਂ we will go to High Court, we will go to N G T। ਔਰ ਕਈ ਵਾਰ ਇਦਾਂ ਦੇ ਕੇਸ ਹੋਏ ਜਿਹਦੇ ਚ ਐਨਜੀਟੀ ਨੇ ਰਿਲੀਫ ਦਿੱਤਾ, ਕਿਉਂਕਿ ਅਸੀਂ ਗਲਤ ਨਹੀਂ, ਜਿਹੜਾ ਗਲਤ ਬੰਦਾ ਉਹ ਡਰਦਾ ਹੈ ਜਾਣ ਤੋਂ। ਜੇ ਇੰਡਸਟਰੀ ਨੂੰ ਪਰੇਸ਼ਾਨ ਕੀਤਾ ਜਾਏਗਾ ਤਾਂ ਅਸੀਂ ਕੋਈ ਵੀ ਇਦਾਂ ਦਾ ਉਹ ਨਹੀਂ ਸਮਝਿਆ ਛੱਡਾਂਗੇ ਵੀ ਇੰਡਸਟਰੀ ਨੂੰ ਪਰੇਸ਼ਾਨ ਕੀਤਾ ਜਾਏ ਜਾਂ ਸੀਵਰੇਜ ਬੰਦ ਕਰਨਾ ਲੀਗਲੀ ਕੋਈ ਰਾਈਟ ਨਹੀਂ। ਸੋ ਮੈਂ ਬੇਨਤੀ ਕਰਾਂਗਾ ਗਰਗ ਸਾਹਿਬ ਨੂੰ, ਪਲੀਜ਼ ਸਪੈਸੀਫਿਕਲੀ ਆਪਣੀ ਗੱਲ ਦੱਸੋ। ਹਾਂਜੀ।
ਬੁੱਢੇ ਨਾਲੇ ਦੀਆਂ ਗੱਲਾਂ ਤਾਂ ਬਹੁਤ ਹੋ ਗਈਆਂ। ਸਾਡੀ ਸਟੀਲ ਇੰਡਸਟਰੀ ਹੈਗੀ ਹੈ, ਸਟੀਲ ਇੰਡਸਟਰੀ ਦੇ ਵਿੱਚ ਸਰਕਾਰ ਨੇ ਕਿਹਾ ਵੀ ਕੋਲਾ ਬੰਦ ਕਰਕੇ ਗੈਸ ਚਾਲੂ ਕਰ ਦਿਓ। ਅਸੀਂ ਸਭ ਲੋਕਾਂ ਨੇ ਪਲਾਂਟ ਲਗਾ ਲਏ। ਗੈਸ ਦਾ ਰੇਟ ਉਦੋਂ ਪੱਚੀ ਰੁਪਏ ਸੀ, ਜਦੋਂ ਅਸੀਂ ਚਾਲੂ ਕੀਤਾ ਰੇਟ ਛਪੰਜਾ ਰੁਪਏ ਕਰਤਾ। ਇਹ ਸਰਕਾਰ ਹੀ ਨਹੀਂ ਚਾਹੁੰਦੀ ਵੀ ਪੋਲੂਸ਼ਨ ਖਤਮ ਹੋਵੇ, ਕਿਉਂਕਿ ਜਿਸ ਵੇਲੇ ਅਸੀਂ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਰਕਾਰ ਨਵਾਂ ਨਵਾਂ ਫਰਮਾਨ ਪੈਦਾ ਕਰ ਦਿੰਦੀ ਹੈ। ਅਸੀਂ ਇਸ ਤਰ੍ਹਾਂ ਹੀ ਆਪਣਾ ਫੋਰਜਿੰਗ ਪਲਾਂਟਾਂ ਵਿੱਚ ਇੰਡਕਸ਼ਨ ਬਿੱਲ ਹੀਟਰ ਲਾ ਲਏ, ਉੱਥੇ ਸਰਕਾਰ ਨੇ ਰੇਟ ਵਧਾਤਾ ਵੀ ਇਹਨਾਂ ਦਾ ਰੇਟ ਜੇ ਬਾਜ਼ਾਰ ਦਾ ਡੇਢ ਸੌ ਦਾ ਤਿੰਨ ਸੌ ਕਰ ਦਿੱਤਾ।
ਇਹ ਸਰਕਾਰ ਪੋਲੂਸ਼ਨ ਸਰਕਾਰ ਆਪ ਸੰਜੀਦਾ ਨਹੀਂ ਹੈਗੀ ਕਿ ਪੋਲੂਸ਼ਨ ਨੂੰ ਖਤਮ ਕੀਤਾ ਜਾਵੇ। ਇੰਡਸਟਰੀ ਨੂੰ ਸਪੋਰਟ ਦਾ ਕੀ ਕਰਨੀ ਹੈ, ਇੰਡਸਟਰੀ ਤੇ ਜੁਰਮਾਨਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਇੰਡਸਟਰੀ ਨੂੰ ਚਲਾਓ, ਇੰਡਸਟਰੀ ਨੂੰ ਬੰਦ ਨਾ ਕਰਾਓ, ਸਾਨੂੰ ਆਪਸ 'ਚ ਲੜਾਓ ਨਾ, ਸਾਡੀ ਇੰਡਸਟਰੀ ਨੂੰ ਠੀਕ ਕਰੋ ਔਰ ਜਿਹੜੀ ਇੰਡਸਟਰੀ ਕਮੀਆਂ ਪੇਸ਼ੀਆਂ ਹੈਗੀਆਂ ਉਹਨੂੰ ਵੀ ਤੁਸੀਂ ਰਲ ਕੇ ਸਾਨੂੰ ਠੀਕ ਕਰੋ। ਇਹ ਨਾ ਹੋਵੇ ਕੋਈ ਆ ਕੇ ਸਾਡੇ ਰੋਅਬ ਮਾਰੇ ਵੀ ਭਾਈ ਤੁਹਾਡੀ ਇੰਡਸਟਰੀ ਬੰਦ ਕਰਾ ਦੇਣੀ। ਅਸੀਂ ਤਾਂ ਪਹਿਲਾਂ ਹੀ ਬੰਦ ਕਰਨ ਨੂੰ ਤਿਆਰ ਬੈਠੇ ਆ, ਸਾਡੇ ਬੱਚੇ ਤਾਂ ਅੱਗੇ ਆ ਹੀ ਨਹੀਂ ਰਹੇ। ਅਸੀਂ ਲੋਕ ਤਾਂ ਇੱਥੋਂ ਭੱਜਾਂਗੇ, ਸਾਨੂੰ ਰਾਜਸਥਾਨ ਤੋਂ ਟੈਲੀਫੋਨ ਆ ਰਹੇ ਹੈ, ਗੁਜਰਾਤ ਤੋਂ ਆ ਰਹੇ ਹੈ, ਯੂਪੀ ਤੋਂ ਆ ਰਹੇ ਹੈ। ਸਾਨੂੰ ਦੱਸੋ ਜੇ ਤੁਸੀਂ ਸਾਡੀ ਇੰਡਸਟਰੀ ਨਹੀਂ ਚਲਾਉਣਾ ਚਾਹੁੰਦੇ ਤਾਂ ਅਸੀਂ ਕੋਈ ਹੋਰ ਇੰਤਜ਼ਾਮ ਕਰ ਲੈਂਦੇ ਹਾਂ। ਧੰਨਵਾਦ।
ਮੈਂ ਬੇਨਤੀ ਕਰਾਂਗਾ ਸਰਹਾਲੀ ਸਾਹਿਬ, ਲਾਸਟ ਸਪੀਕਰ, ਇਹ ਵੀ ਬੜੀ ਦੇਰ ਤੋਂ ਇੰਡਸਟਰੀ ਨਾਲ ਜੁੜੇ, ਔਰ ਉਸ ਤੋਂ ਬਾਅਦ ਅਸੀਂ ਮੀਟਿੰਗ ਵਾਈਂਡ ਅਪ ਕਰਾਂਗੇ।
ਪ੍ਰੈਸ ਵਾਲੇ ਸਵਾਲ ਤੁਹਾਡੇ ਪੁੱਛਣੇ।
ਹਾਂਜੀ, ਲਓ ਜੀ।
ਸਾਰੇ ਸਤਿਕਾਰਯੋਗ ਮੇਰੇ ਪੱਤਰਕਾਰ ਭਰਾ, ਸਭ ਤੋਂ ਪਹਿਲੇ ਮੈਂ ਜਿਹੜਾ GOGI ਜੀ ਨੇ ਸੀਡੀਪੀ ਤੇ ਜਾ ਕੇ ਵਿਜ਼ਿਟ ਕੀਤੀ ਆ, ਉਹਨਾਂ ਦੀ ਮੈਂ ਨਿਖੇਧੀ ਕਰਦਾ, ਕਿਉਂਕਿ ਸ਼ਹਿਰ ਦੀਆਂ ਵਿਧਾਨ ਸਭਾ ਦੀਆਂ ਛੇ ਸੀਟਾਂ ਆ, ਉਹ ਇੱਕ ਬਟਾ ਛੇ ਬਣਦੇ ਆ। ਜਿਹੜਾ ਐਮਐਲਏ ਸਾਹਿਬ ਨੇ ਕੀਤਾ, ਇਹਦੀ ਨਿਖੇਧੀ ਆ, ਕਿਉਂਕਿ ਕੋਈ ਵੀ ਉਹਨਾਂ ਨੂੰ ਸਿਧਾਂਤ, ਜਿਹੜਾ ਵੀ ਉਹਨਾਂ ਨੂੰ ਤੱਥ ਚਾਹੀਦੇ ਸੀਗੇ, ਤੱਥਾਂ ਦੇ ਆਧਾਰ ਤੇ ਉਹ ਗੱਲ ਕਰਦੇ। ਸਿੱਧਾ ਸਿੱਧਾ ਜਿਹੜਾ ਇੰਡਸਟਰੀ ਤੇ ਬਲੇਮ ਲਾਇਆ ਵਾ, ਉਹ ਗਲਤ ਆ। ਅਸੀਂ ਇਸ ਇਲੈਕਟ੍ਰੋਪਲੇਟਿੰਗ ਦੇ ਜਿਹੜੇ ਆ ਉਦਯੋਗਪਤੀਆਂ ਨੂੰ ਮੈਂ ਰੀਪ੍ਰੈਜ਼ੈਂਟ ਕਰਦਾ ਆ, ਕਿਸੇ ਨੂੰ ਕੋਈ ਵੀ ਵਾਇਲੇਸ਼ਨ ਨਹੀਂ ਕਰਦਾ ਨਾ।